ਫੜ ਹਰਮਨ, ਫੜ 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 ਇੱਕ ਇਹਨਾਂ ਕੋਲ
ਕੀ ਇਹਨੇ ਉਹਨਾਂ ਕੋਲ ਪੈਸੇ ਮੰਗਣ ਡਿਆ?
ਸੌਰੀ, ਕੀ ਹੈ ਭਾਈ?
ਆਓ ਤੇ ਚਲੋ ਤੇ
ਬਾਈ ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ, ਥੱਲੇ ਬਹਿ,
ਇਹੋ ਹੀ ਆ ਨਾ, ਆ ਗਿਆ ਨਾ।
ਥੱਲੇ ਬਹਿ, ਥੱਲੇ ਬਹਿ।
ਬਾਬਾ ਜੀ, ਦਮਾਲੇ ਬੰਨ ਕੇ ਸਿਰ ਤੇ ਸਜਾ ਕੇ ਤੇ ਪੈਸੇ ਮੰਗਦੇ ਲੋਕਾਂ ਕੋਲ।
ਥੱਲੇ ਬਹਿ ਯਾਰ, ਥੱਲੇ ਬਹਿ, ਥੱਲੇ ਬਹਿ।
ਭਾਈ, ਫੋਟੋ ਵੇਚਣੇ ਮੈਗਨੇਟ ਪੰਜਾਹ ਰੁਪਏ ਦੀ।
ਫੋਟੋ ਨਹੀਂ ਵੇਚਣ ਡਿਆ
ਭਾਈ, ਮੈਗਨੇਟ ਵੇਚਣੇ ਪੰਜਾਹ ਰੁਪਏ ਦੀ।
ਸੰਗਤ ਜੀ, ਆ ਵੇਖ ਲਓ, ਜਿਹੜੇ ਕਹਿੰਦੇ ਆ ਕਿ ਮੰਗਣ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ, ਆ ਵੇਖ ਲਓ, ਸਿਰ ਤੇ ਦਸਤਾਰ ਬੰਨ ਕੇ ਤੇ ਤਮਾਕੂ ਜੇਬ ਚੋਂ ਨਿਕਲਿਆ।
ਆ ਵੇਖ ਲਓ ਕੰਮ ਇਹਨਾਂ ਦੇ, ਤਮਾਕੂ ਬੋਝੇ ਚ ਪਾਏ ਇਹਨਾਂ ਨੇ। ਇਹ ਗੁਰੂ ਘਰਾਂ ਦੇ ਬਾਹਰ ਮੰਗਦੇ ਆ, ਹੋਟਲਾਂ ਦੇ ਨਾਂ ਤੇ ਪੈਸੇ ਲੈਂਦੇ ਲੋਕਾਂ ਕੋਲ।
ਜਿਨ੍ਹਾਂ ਨੂੰ ਬਹੁਤੀ ਤਕਲੀਫ ਹੈ ਨਾ, ਘਰ ਲੈ ਜਾਓ ਆਪਣੇ, ਇਹਨੂੰ ਆਪਣੇ ਘਰ ਲੈ ਜਾਓ।
ਹੈਂ,
ਫੜ
ਇੱਥੋਂ ਹੁਣ ਤੂੰ ਬੰਦਿਆਂ ਵਾਂਗੂ ਨਿਕਲ ਜਾ, ਮੈਂ ਤੈਨੂੰ ਦੱਸਾਂ ਗੱਲ।
ਬੰਦਿਆਂ ਨੂੰ ਚੱਲ ਜਾ ਉੱਥੋਂ, ਤੈਨੂੰ ਦੱਸਦਾ।
ਤੇਰਾ ਤੇਰੀ ਤੈਨੂੰ ਮੰਗਦਿਆਂ ਦੀ ਵੀਡੀਓ ਸਾਡੇ ਕੋਲ, ਸਮਾਨ ਲੈਣ ਆਇਆ ਤੂੰ। ਇੱਕ ਮਿੰਟ ਮੇਰੀ ਗੱਲ ਸੁਣ ਲਓ ਭਾਜੀ, ਮੰਗਦੇ ਵੇਖੇ ਕਿ ਨਹੀਂ ਦਿਖੇ ਉਹ ਭਾਜੀ? ਮੰਗਦੇ ਵੇਖੇ ਤੁਸੀਂ ਸਾਰਿਆਂ ਨੇ ਕਿ ਨਹੀਂ? ਆ ਇੱਕ ਮਿੰਟ ਘੁਮਾ ਸਾਰੇ ਆਲੇ ਦੁਆਲੇ। ਇਹ ਮੰਗਦੇ ਵੇਖੇ ਨੇ ਇੱਥੇ ਦਰਬਾਰ ਸਾਹਿਬ ਦੇ ਬਾਹਰ ਸਾਰੇ? ਹਾਂ,
ਆਹ ਵੇਖ ਲਓ ਦਰਬਾਰ ਸਾਹਿਬ ਦੇ ਬਾਹਰ ਕਿਵੇਂ ਇਹ ਛੋਟੇ ਛੋਟੇ ਬੱਚੇ, ਇਹ ਸਾਰੇ ਬਿਹਾਰੀ ਬੰਗਾਲੀ ਨੇ ਤੇ ਸਿੱਖ ਸੰਗਤਾਂ ਨੂੰ ਤੰਗ ਕਰਕੇ ਤੇ ਸਕੂਲ ਦੀ ਫੀਸ ਮੰਗਦੇ ਆ, ਭੱਜਦੇ ਵੇਖੋ ਹੁਣ। ਆਹ ਵੇਖੋ ਕਿੱਦਾਂ ਦੌੜਾਂ ਲੱਗਦੀਆਂ ਇਹਨਾਂ ਦੀਆਂ, ਉਹ ਜਾ ਕੇ ਲੁੱਕ ਆ। ਇੱਦਾਂ ਇਹਨਾਂ ਨੇ ਗਰੋਹ ਬਣਾਏ ਆ ਦਮਾਲੇ ਬੰਨ੍ਹਦੇ।
ਦੁਕਾਨ ਛੱਡ ਕੇ ਭੱਜ ਚੁੱਕਿਆ।
ਦਮਾਲੇ ਬੰਨ ਕੇ ਤੇ ਭੀਖ ਮੰਗਣ ਡਏ ਸੀ। ਇੱਥੇ ਇੱਥੇ ਬੈਠਾ ਕੈਨੀਆਂ ਵਾਲਾ,
ਆ ਅੱਡਾ ਇਹਨਾਂ ਦਾ ਮੇਨ ਵੇਖੋ, ਇੱਥੇ ਦਮਾਲੇ ਬੰਨ ਕੇ ਤੇ ਬਹਿੰਦੇ ਲੋਕੇ ਆ। ਹੁਣ
ਹਾਂ, ਕੈਨੀਆਂ ਅਤੇ ਕੈਨੀ ਵਾਲਾ ਵੀ ਭੱਜ ਗਿਆ
ਆ ਕੈਨੀ ਵਾਲਾ ਭੱਜ ਗਿਆ। ਆ ਟਾਈਮ ਹੋਇਆ ਤਿੰਨ ਵੱਜ ਕੇ ਦੋ ਮਿੰਟ ਹੋਏ ਆ ਤੇ ਪੰਜ ਮਿੰਟ ਹੋਏ ਇੱਥੇ, ਇੱਥੋਂ ਵੇਖ ਕੇ ਭੱਜੇ ਸਾਨੂੰ ਨਾਲ ਹੀ ਦੋ ਜਣੇ
ਤੇ ਭਜਾਏ ਆ ਕੈਨੀਆਂ ਵਾਲੇ ਨੇ।
ਇੱਥੇ ਬਹਿੰਦੇ ਆ ਨਾ।
ਆ ਰੋਜ਼ ਭਾਜੀ ਜੇ ਵੇਖੋ ਕੁਛ ਨਹੀਂ, ਅਸੀਂ ਸਾਨੂੰ ਵੇਖ ਕੇ ਭੱਜੇ ਕਿਉਂ?
ਜੇ ਭਾਈ ਸਾਹਿਬ ਤੁਸੀਂ ਇਹ ਕੰਮ ਕੀਤੇ, ਮੇਰੀ ਸੁਣ ਲਓ ਗੱਲ ਧਿਆਨ ਨਾਲ, ਇਹ ਅੰਮ੍ਰਿਤਸਰ ਜੇ ਅੰਮ੍ਰਿਤਸਰ ਚ ਤੁਹਾਡਾ ਲਿਹਾਜ਼ ਨਹੀਂ ਰਹੇ ਕਿਸੇ ਦਾ ਕਰਨਾ, ਭਾਵੇਂ ਕੋਈ ਦੁਕਾਨ ਵਾਲਾ ਆਇਆ, ਭਾਵੇਂ ਜਿੱਥੇ ਮਰਜ਼ੀ ਚੱਲ ਜਾਓ।
ਹਾਂ, ਜੇ ਦਮਾਲੇ ਜੇ ਸਿਰ ਤੇ
ਜੇ ਅੰਮ੍ਰਿਤਸਰ ਵਾਲੇ ਨੇ ਜੇ ਅੰਮ੍ਰਿਤਸਰ ਇੱਥੇ ਬਹਿੰਦੇ ਆ ਨਾ।
ਆ ਰੋਜ਼ ਭਾਜੀ ਜੇ ਵੇਖੋ ਕੁਛ ਨਹੀਂ, ਅਸੀਂ ਸਾਨੂੰ ਵੇਖ ਕੇ ਭੱਜੇ ਕਿਉਂ?
ਜੇ ਭਾਈ ਸਾਹਿਬ ਤੁਸੀਂ ਇਹ ਕੰਮ ਕੀਤੇ, ਮੇਰੀ ਸੁਣ ਲਓ ਗੱਲ ਧਿਆਨ ਨਾਲ, ਇਹ ਅੰਮ੍ਰਿਤਸਰ ਜੇ ਅੰਮ੍ਰਿਤਸਰ ਚ ਤੁਹਾਡਾ ਲਿਹਾਜ਼ ਨਹੀਂ ਰਹੇ ਕਿਸੇ ਦਾ ਕਰਨਾ, ਭਾਵੇਂ ਕੋਈ ਦੁਕਾਨ ਵਾਲਾ ਆਇਆ, ਭਾਵੇਂ ਜਿੱਥੇ ਮਰਜ਼ੀ ਚੱਲ ਜਾਓ।
ਹਾਂ, ਜੇ ਦਮਾਲੇ ਜੇ ਸਿਰ ਤੇ ਦਮਾਲੇ ਸਜਾ ਕੇ ਕੋਈ ਮੰਗਿਆ।
ਜੇ ਅੰਮ੍ਰਿਤਸਰ ਵਾਲੇ ਨੇ ਜੇ ਅੰਮ੍ਰਿਤਸਰ ਵਾਲੇ ਨੇ ਕਿਸੇ ਨੇ ਕੋਈ ਕੀਤਾ ਤੇ ਤੁਹਾਡੀ ਖੈਰ ਨਹੀਂ ਜੇ, ਹਿਸਾਬ ਲਾ ਲਿਓ। ਬਾਹਰ ਦਿਆਂ ਨੂੰ ਤੇ ਅਸੀਂ ਬਾਅਦ ਚ ਨਜਿੱਠ ਲਾਂਗੇ, ਹੁਣ ਤੁਸੀਂ ਆਪਣਾ ਹਿਸਾਬ ਲਾ ਲਿਓ, ਤੁਹਾਡੀ ਖੈਰ ਨਹੀਂ ਜੇ।
ਆਹੋ, ਹਾਂ।
ਆ ਸਿੱਖ ਹੀ, ਇੱਕ ਮਿੰਟ ਇਹ ਗੱਲ ਦੱਸੋ, ਆ ਸਿੱਖ ਹੀ ਦਮਾਲੇ ਬੰਨ ਕੇ ਖਲੋਤੇ ਸੀ ਜਿਹੜੇ ਦੋ ਜਣੇ?
ਉਹ ਜਿਹੜੇ ਦੋ ਜਣੇ ਸਿੱਖ ਸੀ ਦਮਾਲੇ ਬੰਨੇ ਹਨ, ਸਿੱਖ ਨਹੀਂ ਨਾ?
ਸਰਦਾਰ ਨਹੀਂ ਸੀ ਨਾ ਬੜੇ ਦੋ ਮੁੰਡੇ ਬੈਠੇ ਦਮਾਲੇ ਬੰਨੇ ਉਹਨਾਂ ਨੇ। ਭਾਜੀ ਮੈਂ ਫੁਟੇਜ ਕਢਾ ਦੇਣਾ, ਹੁਣੇ ਭੱਜੇ ਇੱਥੋਂ ਤੁਸੀਂ।
ਓਏ ਯਾਰ ਦੱਸ, ਤੁਸੀਂ ਭਜਾਏ ਵੇਖੋ, ਅਸੀਂ ਜਦੋਂ ਗੱਡੀ 'ਚ ਉਤਰੇ ਆ, ਅਸੀਂ ਵੀਡੀਓ ਚੋਰੀ ਬਣਾਉਣ ਦੇ ਭੱਜੇ ਆ।
ਆ ਗੱਡੀ ਚੋਂ ਮੈਂ ਉਤਰਿਆ ਸੀ, ਚੋਰੀ ਵੀਡੀਓ ਬਣਾਉਣ ਡਏ ਆ, ਉਹ ਇੱਥੇ ਬੈਠੇ ਨੇ, ਦੱਸਤਾ ਦੁਕਾਨ ਵਾਲੇ ਨੇ।
ਨਵਾਂ ਕੰਮ, ਫੋਟੋਆਂ ਫੜੀਆਂ ਦਰਬਾਰ ਸਾਹਿਬ ਦੀਆਂ ਨਿੱਕੀਆਂ ਨਿੱਕੀਆਂ ਵੇਚਣ ਦੀਆਂ ਨਾ।
ਉਹ ਮੈਂ ਉਹ ਜਿਹੜੇ ਉਹ ਮੈਂਟਲ ਦੇ ਠੀਕ ਹੈ।
ਆਹੋ ਆਹੋ, ਆ ਕੰਮ
ਉਹ ਇੱਥੇ ਹੀ ਇੱਥੇ ਘੁੰਮਦੇ ਫਿਰਦੇ ਆ, ਇੱਥੇ ਘੁੰਮਦੇ ਫਿਰਦੇ ਭਾਈ ਉਹ।
ਇੱਥੇ ਵੇਚਦੇ ਭਾਈ, ਇੱਥੇ ਵੇਚਦੇ ਨਹੀਂ।
ਇੰਨੇ ਰੇ ਜੀ ਹੈਗੇ
ਸ਼ਾਮੀ ਸ਼ਾਮੀ ਮੁੰਡੇ ਇੱਥੇ ਵੇਚਦੇ ਜੇ। ਇਹ ਨਹੀਂ ਨਹੀਂ, ਸੱਤ ਵਜੇ ਆਈਂਦੇ, ਸੱਤ ਵਜੇ ਆਈਂਦੇ ਮੁੰਡੇ ਸ਼ਾਮੀ, ਸੱਤ ਸਾਢੇ ਸੱਤ ਵਜੇ ਆਈਂਦੇ, ਮਾਵਾਂ ਆਈਂਦੀਆਂ ਛੋਟੇ ਛੋਟੇ ਬੱਚੇ ਲੈ ਕੇ, ਦਸ ਬਾਰਾਂ ਪੰਜੇ ਬੱਚੇ ਹੈਗੇ ਜੇ।
ਮੈਂ ਮਾਮਾ ਬਾਹਰ ਕਮੇਟੀ ਅੰਦਰ ਫਿਰ ਕੈਮਰੇ ਲੱਗੇ ਹੈ, ਇਹਨਾਂ ਦੇ ਅੰਦਰ ਕੈਮਰੇ ਲੱਗੇ ਹੈ।
ਤੁਸੀਂ ਤੁਸੀਂ
ਇਹਦੇ ਹੈਗੇ ਨਾ ਅੰਦਰ।
ਮੇਰੇ ਤੋਂ ਬੰਦੇ ਨੂੰ ਕਹਿੰਦਾ ਮੈਂ ਬੰਦੇ ਮੈਨੂੰ ਤੈਨੂੰ ਪਤਾ ਲੱਗ ਗਿਆ, ਮੈਂ ਤੁਸੀਂ ਕਹਿੰਦਾ ਕਹਿੰਦਾ ਪਿਆ ਉਹ ਦਮਾਲੇ ਦਮਾਲੇ ਬੰਨੇ ਆ ਰਹੇ ਆ ਫੜੇ।
ਸੱਤ ਵਜੇ ਆਓ, ਸੱਤ ਵਜੇ ਤੋਂ ਬਾਅਦ ਸੱਤ ਤੋਂ ਲੈ ਕੇ ਦਸ ਦੇ ਵਿੱਚ ਵੇਖੋ ਤੁਹਾਨੂੰ ਕਿੰਨੇ ਬੰਦੇ ਨਜ਼ਰ ਆਉਂਦੇ। ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਮਾਵਾਂ ਬੈਠੀਆਂ ਹੁੰਦੀਆਂ ਜੇ।
ਇੱਥੇ ਆ, ਮੈਂ ਵੀ ਇੱਥੇ ਹੁੰਦਾ ਲੋਕਲ ਹੀ ਮੈਂ ਤੁਸੀਂ ਅੰਦਰ ਆਪਣੇ ਅੰਦਰ ਵੇਖੋ, ਤੁਹਾਡੇ ਅੰਦਰ ਕਮਰੇ ਲੱਗੀ ਸਾਰੇ ਨੇ, ਵੱਡੇ ਕੈਮਰੇ ਲੱਗੇ ਤੁਹਾਡੇ ਘਰ ਅੰਦਰ
ਮੈਂ ਉਹ ਕਰ ਲੈਂਦਾ ਉਹਨਾਂ ਕੰਮ
ਆਨੰਦਪੁਰ ਵਾਲੀ ਵੀਡੀਓ ਵੀ ਤੁਹਾਡੀ ਹੈ ਨਾ?
ਤਾਂ ਅੰਦਰ ਮਰਜੀ। ਮੈਂ ਵੇਖੀ, ਮੈਂ ਤਾਂ ਮੈਂ ਕਹਿੰਦਾ ਮੈਂ ਦਮਾਲਾ ਬੰਨਿਆ ਬੱਚੇ ਨੇ ਫੜਿਆ ਇਹਨਾਂ ਨੇ।
ਹਾਂ ਹਾਂ, ਨਿੱਕੇ ਨਿੱਕੇ ਮੁੰਡੇ।
ਮੇਰਾ ਬਾਹਠ ਅੱਸੀ
ਇਹ ਚੋਰੀਆਂ ਕਰਦੇ ਆ ਤੇ ਦਿਨੇ ਪੈਸੇ ਇਕੱਠੇ
ਛੇ ਸੌ ਵੀਹ।
ਇਹ ਨਹੀਂ ਨਹੀਂ, ਚੋਰੀਆਂ ਨਹੀਂ ਭਾਈ, ਇਹ ਇਹ ਲੋਕ ਕਹਿੰਦੇ ਜੀ ਮਾਂ ਮਰ ਗਿਆ, ਪਿਓ ਮਰ ਗਿਆ,
ਕਰਕੇ ਰਾਤ ਨੂੰ ਨਸ਼ੇ ਕਰਦੇ ਆ।
ਮੈਂ ਮੇਰੀ ਗੱਲ ਸੁਣ,
ਫੀਸ ਮੁੱਕ ਗਈ, ਉਹ ਹੋ ਗਿਆ,
ਜਦੋਂ ਉਹਨੂੰ ਫੜਨਾ ਨਾ ਸਵੇਰੇ ਸੱਤ ਵਜੇ ਆਓ।
ਤੁਹਾਨੂੰ ਮੈਂ ਕਹਿੰਦਾ ਪਿਆ
ਜਾਂ ਰਾਤੀ ਆਓ।
ਨਹੀਂ, ਕਮੇਟੀ ਵਾਲੇ ਭਰਾ ਸਾਰੇ ਆਪਣੇ, ਕੋਈ ਗੱਲ ਨਹੀਂ।
ਹੁਣ ਮੇਰੀ ਗਲਤ ਗੱਲ ਫੜੇਗਾ ਫਿਰ ਤੂੰ। ਮੈਂ ਤੈਨੂੰ ਮੈਂ ਦੱਸ ਸਕਦਾ, ਮੈਂ ਫੜ ਨਹੀਂ ਸਕਦਾ।
ਮੈਂ ਕਿਹਾ
ਹੁਣ ਮੈਂ
ਨਹੀਂ ਨਹੀਂ, ਫੜਾਂਗੇ
ਨਹੀਂ ਫੜਾਂਗੇ,
ਤੈਨੂੰ ਦੱਸਾਂ ਕਰਾ ਮੈਂ ਦੱਸਾਂ ਮੈਂ ਬੰਦਾ ਨਹੀਂ ਬਣਾਵਾਂ, ਮੈਂ ਮੈਂ ਮੂੰਹ ਲੱਗ ਕੇ ਬੈਠੇ ਮੈਂ ਤੈਨੂੰ ਮੂੰਹ ਦੇ ਮੈਂ ਕੀ ਕਵਾਂ, ਮੈਂ ਬਾਹਰ ਦਾ ਖਾਵਾਂ ਤੇ ਕਮੇਟੀ ਕੰਮ ਨਹੀਂ ਕਰਦਾ ਅੰਦਰ, ਲੋਕਲ ਕਮੇਟੀ ਕਰਕੇ ਵੇਖਦਾ
ਯਾਰ। ਉਹ ਲੈ ਖਲੋ ਜਾ ਬੰਦ।
ਨਹੀਂ ਨਹੀਂ ਕਰਾਂਗੇ
ਮੈਂ। ਜੋੜੇ ਕਰਨ ਲੱਗੇ ਮੁੰਡੇ ਗਈ ਇੱਥੇ, ਤੂੰ ਫੇਰ ਆ ਤੇ ਮੈਂ ਤੇ ਦੇਖਣਾ ਪੰਜ ਸੱਤ ਬੰਦੇ ਆਣਗੇ ਇੱਥੇ, ਮੁੰਡੇ ਨੂੰ ਰਹਿੰਦੇ ਗਏ ਰੁਮਾਲ ਬੰਨੇ, ਉਹ ਭੈਣ ਜਦੋਂ ਉਲਟੇ ਬੋਲਦੇ ਨੇ, ਜੇ ਤੈਨੂੰ ਕਹੀਏ ਨਾ ਵੀ ਨਹੀਂ ਵੇਚਣਾ ਸੀ, ਨਹੀਂ ਲੈਣਾ, ਬੰਦੇ ਗਾਹਕ ਨੇ, ਉਹ ਉਲਟਾ ਬੋਲਦੇ ਨੇ ਉਹਨਾਂ ਨੂੰ। ਮੈਂ ਤੈਨੂੰ ਕੀ ਦੱਸਾਂ, ਮੈਂ ਤੈਨੂੰ ਤਾਂ ਨਹੀਂ ਦੱਸਿਆ ਕਮੇਟੀ ਦੇ ਅੰਦਰ ਗਏ, ਮੈਂ ਬੋਲਾਂਗਾ ਵੀ ਕਮੇਟੀ ਸਾਰੇ ਮੇਰੇ ਮਗਰ ਪੈਣੇ। ਹਾਂ ਤੁਸੀਂ ਤੁਸੀਂ ਭੈਣ ਕਮੇਟੀ ਮਗਰ ਪੈਂਦੇ ਜੇ।
ਨਹੀਂ ਨਹੀਂ ਕੋਈ ਨਹੀਂ। ਅਸੀਂ ਜਥੇਦਾਰ ਸਾਹਿਬ ਨੂੰ, ਪ੍ਰਧਾਨ ਜੀ ਨੂੰ ਕਹਿਣਾ ਸੀ, ਕਹਿਤਾ ਵਾ।
ਹੁਣੇ ਕਹਿ ਕੇ ਆਏ ਉਹਨਾਂ ਨੂੰ, ਮਿਲ ਕੇ ਆਏ।
ਹੁਣ ਅਸੀਂ ਅਗਲਾ ਸਟੈਪ ਆਪ
ਇੱਥੇ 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 ਬੰਦੇ ਹੈਗੇ ਨੇ।
ਫੜ ਇਹਨੂੰ ਹਰਮਨ, ਫੜ ਫੜ ਫੜ, ਇੱਕ ਤਾਂ ਇਹਨੂੰ ਕੋਲ ਫੜ।
ਵੀਰੇ ਮੈਂ ਇੱਥੇ ਦੇ ਥੋੜੀ।
ਚੱਲ ਆ ਜਾ, ਉੱਥੇ ਲਿਆ ਇਹਨਾਂ ਨੂੰ, ਲਿਆ ਲਿਆ ਲਿਆ, ਉੱਥੇ ਲਿਆ ਇਹਨਾਂ ਨੂੰ।
ਵੀਰੇ, ਪੈਸੇ ਜੇਬ ਚ ਕੱਢੋ, ਅਸੀਂ ਸਮਾਨ ਲੈਣਾ ਹੈ।
ਗੜੀਆ ਤੂੰ ਦਲੇਰ ਗੜੀਆ
ਭਾਈ, ਅਸੀਂ ਸਮਾਨ ਲੈਣ ਆਏ ਆ। ਭਾਈ, ਅਸੀਂ
ਆਹ ਪੈਸੇ ਪੈਸੇ ਲਈ ਨਹੀਂ, ਆਹ ਪੈਸੇ ਨਹੀਂ ਮਿਲਦਾ।
ਸਮਾਨ
ਮੇਰੇ ਕੋਲ ਵੀਡੀਓ ਪੁੱਤ, ਮੇਰੇ ਕੋਲ ਵੀਡੀਓ ਵਾ,
ਆਹ ਵੇਖ ਪੈਸੇ,
ਹਾਂ,
ਮੈਂ ਵੀਡੀਓ ਬਣਾਈ ਆ,
ਆਹ ਦੇ, ਰੱਖ ਤੇ ਰੱਖ ਤੇ ਰੱਖ
ਆ ਕਿਹਦੇ ਪੈਸੇ?
ਭਾਈ, ਅਸੀਂ ਸਮਾਨ ਲੈਣ ਆਏ ਆ।
ਪੈਸੇ ਹੱਥ ਰੱਖ।
ਮੈਂ ਵੀਡੀਓ ਬਣਾਈ ਆ, ਮੈਂ ਵੀਡੀਓ ਬਣਾਈ
ਕਿੱਥੋਂ ਦੇ?
ਝੂਠ ਥੋੜੀ ਨਾ ਕਹਿ ਰਿਹਾ ਮੈਂ, ਸਮਾਨ ਲੈਣ ਆਏ ਆ।
ਆ।
ਇਹ ਭੈਣ ਗੰਦ ਪਾਇਆ।
ਭਾਈ, ਅਸੀਂ ਸਮਾਨ ਲੈਣ
ਪੈਸੇ ਹੱਥ ਫੜੀਏ ਦੇ ਅਭੀ ਦੇ ਦੇ ਪੈਸੇ ਹੱਥ ਕਰ ਭੱਜਣ ਦੇ ਕੋਈ ਨਹੀਂ।
ਇਹ ਨਾ ਬੋਝੇ ਫੋੜੇ ਫੋਲ ਫੋਲ ਬੋਝੇ ਫੋਲ ਇਹਨਾਂ ਫੋਲ ਇਹਨਾਂ ਬੋਝੇ
ਜੇਬ ਚ।
ਉਹ ਯਾਰ ਵੀਡੀਓ ਬਣਾਈ, ਮੈਨੂੰ ਪਤਾ ਵਾ ਕੋਈ ਬੀਬੀਆਂ ਕੋ ਮੰਗਣ ਡੇ ਸੀ।
ਹੈਗੇ ਨਾ ਮੰਗਣ ਦੇ
ਅੱਛਾ ਤਾਂ ਮੰਗਣੇ
ਹਾਂ, ਮੈਂ ਵੀਡੀਓ ਬਣਾਈ ਆ,
ਆ।
ਆਵੇ
ਆਵੇ ਫੋਟੋ।
ਉਹ ਕੰਮ ਨਾਲ ਆਈ
ਇਹ ਕੰਮ ਹੋਈ ਆ।
ਵਿਖਾਇਓ ਫੋਟੋਆਂ ਵਿਖਾਇਓ।
ਕਿੱਥੋਂ ਦੇ, ਕਿੱਥੋਂ ਦਾ ਤੂੰ ਰਹਿਣ ਵਾਲਾ?
ਵੀਰੇ, ਇੱਥੇ ਦੇ, ਇੱਥੇ ਦਾ।
ਕਿੱਥੋਂ ਦਾ? ਕਿੱਥੇ ਤੇਰਾ ਮਾਂ ਪਿਓ ਕਿੱਥੇ ਰਹਿੰਦਾ?
ਮੇਰੇ ਮੰਮੀ ਤੇ ਖਿਡੌਣੇ ਵੇਚਦੀ ਆ।
ਤੇਰੇ ਮਾਂ ਪਿਓ ਕਿੱਥੇ ਰਹਿੰਦੇ? ਇਹ ਕੀ ਲੱਗਦਾ ਤੇਰਾ?
ਮੇਰਾ ਭਰਾ ਵਾ।
ਤੇ ਸਕੂਲੇ ਪੜ੍ਹਦੇ ਜੇ?
ਮਾਂ ਦੀ
ਪੜ੍ਹਦੇ ਆ ਵੀਰੇ।
ਕਿਹੜੇ ਸਕੂਲ ਪੜ੍ਹਦੇ ਜੇ?
ਪੈਸੇ ਮੰਗੀ ਜਾਂਦੇ ਲੋਕਾਂ ਤੋਂ।
ਮਾਨਾ ਸਿੰਘ ਰੋਡ ਨਹੀਂ ਗਾ ਆ ਚੁੱਗੇ ਵਾਲੇ ਸਾਹਿਬ।
ਆਹੋ, ਤੇ ਫਿਰ ਆਹ ਕਾਹਦੇ ਲਈ ਕਰਮ ਕਰਨ ਆਉਂਦੇ ਜੇ?
ਵੀਰੇ, ਮੈਂ ਸਮਾਨ ਲੈਣਾ ਆਇਆ, ਮੈਂ ਝੂਠ ਨਹੀਂ ਕਹਿ ਰਿਹਾ।
ਤੈਨੂੰ ਮੰਗਦਿਆਂ ਦੀ ਵੀਡੀਓ ਸਾਡੇ ਕੋਲ, ਸਮਾਨ ਲੈਣ ਆਇਆ ਤੂੰ।
ਵੀਰੇ, ਝੂਠ ਨਹੀਂ ਕਹਿ ਰਿਹਾ।
ਮੰਗਦੇ ਉਹਨਾਂ ਨੂੰ ਕਹਿੰਦੇ ਲੈ ਲਓ ਆਪਣਾ ਫੋਟੋ ਤੇ ਮੇਰੇ ਮਾਂ ਪਿਓ ਦਾ ਐਕਸੀਡੈਂਟ ਹੋਇਆ ਵਾ ਤੇ ਫੀਸ ਦੇਣ
ਇੱਕ ਮਿੰਟ ਮੇਰੀ ਗੱਲ ਸੁਣ ਲਓ ਭਾਜੀ, ਮੰਗਦੇ ਵੇਖੇ ਕਿ ਨਹੀਂ?
ਮੰਗੇ ਦਿਖਿਆ ਉਹਦੀ ਵੀਡੀਓ ਬਣਾਈ।
ਵਾਲੀ ਆ।
ਭਾਜੀ ਮੰਗਦੇ ਵੇਖੇ ਤੁਸੀਂ ਸਾਰਿਆਂ ਨੇ ਕਿ ਨਹੀਂ?
ਮੰਗਦੇ ਉੱਥੇ ਵਾਲੇ ਨਾਲ ਪੈਸੇ ਇਹ ਦਿੰਦੇ ਫੋਟੋ
ਆ ਇੱਕ ਮਿੰਟ ਘੁਮਾ ਸਾਰੇ ਆਲੇ ਦੁਆਲੇ। ਇਹ ਮੰਗਦੇ ਵੇਖੇ ਨੇ ਇੱਥੇ ਦਰਬਾਰ ਸਾਹਿਬ ਦੇ ਬਾਹਰ ਸਾਰਿਆਂ ਨੇ?
ਫੋਟੋ ਲੈ ਲਓ ਤੇ ਫੇਰ ਅਗਲੇ ਨੂੰ ਕਹਿੰਦੇ ਮੇਰੇ ਮੰਮੀ ਡੈਡੀ ਨਹੀਂ ਦੇ ਨਾਲ ਪੈਸੇ ਲੈ ਲਓ ਮੇਰੇ।
ਹਾਂ, ਪਹਿਲਾਂ ਪਹਿਲਾਂ ਫੋਟੋ ਫੜਾਈਆਂ, ਫੋਟੋ ਫੜਾਓ।
ਵੀਰੇ, ਏਦਾਂ ਥੋੜੀ ਨਹੀਂ ਕਹਿ ਰਿਹਾ।
ਹਾਂ, ਅਗਲੇ ਤਰਸ ਖਾ ਕੇ ਦੇ ਦਿੰਦੇ ਨਿਆਣੇ ਆ।
ਪਹਿਲਾਂ ਇਹ ਫੋਟੋਆਂ ਵਿਖਾਉਂਦੇ ਆ ਤੇ ਬਾਅਦ ਚ ਉਹਨਾਂ ਨੂੰ ਕਹਿੰਦੇ ਸਾਡੀ ਸਕੂਲ ਦੀ ਫੀਸ ਦੇ ਦਿਓ, ਸਾਡੇ ਮਾਂ ਪਿਓ ਨਹੀਂ ਹੈਗੇ, ਸਾਨੂੰ ਪੈਸੇ ਦੇ ਦਿਓ।
ਵੀਰੇ ਅਸੀਂ
ਬਾਬਾ ਜੀ, ਤੁਸੀਂ ਡਿਊਟੀ ਕਰਦੇ ਇੱਥੇ?
ਇਹਨਾਂ ਦੀ ਮਾਰਕੀਟ ਹੈਗੀ ਜੀ।
ਇਹ ਕੰਮ ਕਰਦੇ ਆ ਨਾ ਸਾਰੇ ਜਣੇ ਇੱਥੇ? ਇਧਰ ਆਓ ਆਓ ਇੱਧਰ।
ਇਹਨਾਂ ਦੀ ਮਾਰਕੀਟ ਹੈਗੀ ਜੀ। ਆਇਓ ਖਾਸਾ ਤੁਸੀਂ
ਵੀਡੀਓ ਬਣਾਓ ਜੀ।
ਇਹ ਕਰਦੇ ਆ ਨਾ ਕੰਮ ਸਾਰੇ, ਇੱਥੇ ਮੰਗਦੇ ਆ ਨਾ। ਇਹਨਾਂ ਲੋਕਾਂ ਨੇ ਸ਼ਹਿਰ ਦਾ ਨਾਂ ਖਰਾਬ ਕਰਤਾ ਇਹਨਾਂ, ਉਹ ਗੰਦ ਪਾਇਆ ਪੰਜਾਬ 'ਚ ਇਹਨਾਂ ਨੇ, ਗੁਰੂ ਘਰਾਂ ਦੇ ਬਾਹਰ ਇਹਨਾਂ ਨੇ ਕੋਈ ਇਹਨਾਂ ਕਸਰ ਨਹੀਂ ਛੱਡੀ। ਬੱਚੇ ਛੋਟੇ ਛੋਟੇ, ਇਹਨਾਂ ਦੇ ਪੜ੍ਹਨ ਦੀ ਲਿਖਣ ਦੀ ਉਮਰ ਆ। ਆ ਨਵਾਂ ਕੰਮ ਇਹ ਧਰਮ ਦੀ ਆੜ ਦੇ ਵਿੱਚ, ਠੀਕ ਹੈ। ਕਦੀ ਇਹ ਸਿਰ ਤੇ ਦਮਾਲੇ ਬੰਨ ਲੈਂਦੇ ਮੋਨੇ ਸਿਰਾਂ ਤੋਂ ਲੋਕਾਂ ਨੂੰ, ਸਾਡਾ ਮਾਂ ਪਿਓ ਨਹੀਂ ਹੈਗਾ, ਐਕਸੀਡੈਂਟ ਹੋ ਗਿਆ, ਪੈਸੇ ਦੇ ਦਿਓ। ਕਦੀ ਇਹ ਕਹਿੰਦੇ ਆ ਵੀ ਸਾਡੀ ਸਕੂਲ ਦੀ ਫੀਸ ਦੇ ਦਿਓ। ਇਹ ਕੋਈ ਚੰਗੀਆਂ ਗੱਲਾਂ ਦੱਸੋ? ਇੱਥੇ ਸੰਗਤ ਦੂਰੋਂ ਦੂਰੋਂ ਆਉਂਦੀ, ਕੀ ਪ੍ਰਭਾਵ ਪੈਂਦਾ ਹੋਊਗਾ?
ਬਦਨਾਮੀ ਹੁੰਦੀ।
ਹੁਣ ਤੁਹਾਨੂੰ ਤਾਂ ਮੇਰਾ ਇਰਾਦਾ ਬਾਲ ਵਿਭਾਗ ਚ ਘੱਲਾਂ।
ਘੱਲੋ ਜੀ, ਘੱਲੋ।
ਲਾ ਫੋਨ ਉਹਨਾਂ ਕੱਲੇ ਘੱਲੀ ਉੱਥੇ ਇਦਾਂ ਨਹੀਂ ਹਟਣਾ।
ਦੋਨਾਂ ਨੂੰ ਘੱਲੋ।
ਨਹੀਂ, ਜਿਹੜੇ ਦੀ ਮਾਂ ਹੈਗੀ, ਮਾਂ ਦਾ ਫੋਨ ਲਾਓ।
ਆਪਣੀ ਮਾਂ ਨੂੰ ਬੁਲਾ ਫਿਰ। ਜੇ ਤੇ ਮੰਨੋਗੇ, ਜੇ ਤੇ ਮੰਨ ਜਾਓਗੇ ਵੀ ਅਸੀਂ ਗਾਂਹ ਤੋਂ ਭੀਖ ਨਹੀਂ ਮੰਗਦੇ, ਹੈ ਪੱਕੀ ਗੱਲ ਹੈ?
ਨਹੀਂ। ਵੇਖ ਕੇ ਨਾ ਅਸੀਂ ਉਸੇ ਟਾਈਮ ਫੜ ਲਏ ਭਾਈ।
ਮੰਗਦੇ ਜੇ ਨਾ?
ਹਾਂਜੀ ਵੀਰੇ।
ਉਧਰ ਮੂੰਹ ਕਰਕੇ ਕਹ ਵੀ ਮੰਗਦੇ ਆ, ਗਾਂਹ ਤੋਂ ਨਹੀਂ ਮੰਗਦੇ।
ਅੱਗੇ ਅੱਗੇ ਨਹੀਂ ਮੰਗਣਾ, ਅੱਗੇ ਨਹੀਂ ਮੰਗਣਾ, ਗਲਤੀ ਮੰਗ ਰਹੇ ਆ।
ਪਹਿਲਾਂ ਪਹਿਲਾਂ ਝੂਠ ਬੋਲ ਰਹੇ ਹੋ ਨਾ?
ਕੀ ਕਹਿੰਦੇ ਹੋ ਪਹਿਲਾਂ ਦੱਸ।
ਹੈ ਕਿੱਥੋਂ ਦਾ, ਹੈ ਕਿੱਥੋਂ ਦਾ ਆ?
ਸਾਰੇ ਜਾਣੇ ਝੂਠ
ਮਾਨ ਸਿੰਘ ਦਾ।
ਨਹੀਂ ਵਿਕੂਗੇ ਅਸੀਂ।
ਹੈਂ?
ਨਹੀਂ ਵਿਕੂਗੇ।
ਪੱਕੀ ਗੱਲ ਹੈ?
ਪੱਕੀ ਗੱਲ ਆ।
ਹੁਣ ਇੱਕ ਮਿੰਟ ਹਰਮਨ।
ਇਹ ਇਹ ਪੈਸਾ ਧੇਲਾ ਨਾ ਦੇਵੇ, ਸੰਗਤ ਨੂੰ ਵੀ ਕਰੋ ਥੋੜਾ ਬਹੁਤਾ।
ਹਾਂ, ਸੰਗਤ ਨਾ ਪੈਸੇ ਦੇਵੇ ਇਹਨਾਂ ਨੂੰ। ਹੁਣ ਮੇਰੀ ਬੇਨਤੀ ਸੁਣ ਲਓ ਇੱਕ ਮਿੰਟ। ਪੈਸੇ ਮੰਗਦੇ ਹੋ, ਹਾਂ ਜਾਂ ਨਾ ਚ ਜਵਾਬ ਦੇਣਾ।
ਭਾਈ ਮੰਗਦੇ ਆ।
ਮੰਗਦੇ ਜੇ ਨਾ? ਮੰਗਦੇ ਨਾ? ਸੱਚ ਬੋਲਣਾ, ਝੂਠ ਨਹੀਂ। ਮੰਗਦੇ ਜੇ?
ਹਾਂਜੀ।
ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
ਭਾਜੀ ਉਹਨਾਂ ਨੂੰ ਪੁੱਛੋ ਕਿ ਮੰਗਦੇ ਕਿ ਨਹੀਂ, ਇੱਧਰ
ਇੱਕ ਮਿੰਟ, ਹਰਮਨ, ਕਿੰਨਾ ਚਿਰ ਕਿੰਨਾ ਚਿਰ ਹੋ ਗਿਆ ਮੰਗਦੇ ਨੂੰ?
ਦੋ ਮਹੀਨੇ ਹੋਏ।
ਦੋ ਮਹੀਨੇ। ਹੁਣ ਗਾਂਹ ਤੋਂ ਮੰਗੋਗੇ ਕਿ ਨਹੀਂ? ਨਹੀਂ ਮੰਗੋਗੇ?
ਡੇਢ ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਦੇ ਆ। ਡੇਢ ਸਾਲ ਤੇ ਮੈਨੂੰ ਹੋ ਗਿਆ ਇਹਨਾਂ ਨੂੰ ਵੇਂਦੇ ਆ।
ਇੱਥੇ ਆ ਨਾ ਮੁੰਡੇ।
ਆ ਮੇਰੀ ਬ੍ਰਦਰ ਪੰਜਾਬੀ ਦੀ ਦੁਕਾਨ, ਇੱਥੇ ਮੈਂ ਕੰਮ ਕਰਦਾ। ਡੇਢ ਸਾਲ ਤੇ ਮੈਨੂੰ ਹੋ ਗਿਆ ਵੇਂਦੇ।
ਹਾਂ, ਡੇਢ ਸਾਲ ਹੋ ਗਿਆ ਆ ਮੰਗਦੇ ਜੇ, ਵੇਖ ਲਓ।
ਹੱਲੇ ਵੀ ਝੂਠ ਬੋਲੀ ਨਾ ਮੈਂ ਉਹਨਾਂ ਨੇ, ਮਾਰੇ ਗਾਂਹ ਨਹੀਂ ਮੰਗਦਾ, ਛੱਡ ਦੋ।
ਬਸ ਇਹ ਉਦਾਂ ਨਹੀਂ ਮੰਗਾਂਗੇ।
ਹੱਥ ਜੋੜ ਰਹੇ, ਨਹੀਂ ਮੰਗੂਗੇ।
ਨਹੀਂ।
ਇਹ ਅੱਠ ਵਜੇ ਤੋਂ ਬਾਅਦ ਸਾਨੂੰ ਨਜ਼ਰ ਆਏਗੇ।
ਇੱਕ ਮਿੰਟ, ਸੰਗਤ ਦਾ ਫੈਸਲਾ ਹੋਊ। ਸੰਗਤ ਜੀ ਕਿਦਾਂ ਇਹ ਕਹਿੰਦੇ ਵੀ ਗਲਤੀ ਹੋ ਗਈ, ਗਾਂਹ ਤੋਂ ਨਹੀਂ ਮੰਗਦੇ।
ਭਾਈ ਅੱਗੋਂ ਤੋਂ ਮੰਗੇਗੇ ਨਹੀਂ।
ਰਹਿਣ ਵਾਲੇ ਕਿੱਥੋਂ ਦੇ?
ਅੱਠ ਵਜੇ ਨਜ਼ਰ ਆਏਗੇ ਸ਼ਾਮੀ। ਇਹ ਤੁਹਾਨੂੰ ਅੱਠ ਵਜੇ ਨਜ਼ਰ ਆਏਗੇ ਸਾਡੀ ਪੰਡੀਰ।
ਆ ਪੁੱਛ, ਆ ਪੁੱਛ ਕਿੱਥੋਂ ਦਾ ਰਹਿਣ ਵਾਲਾ?
ਪਿਆਰ ਪਿਆਰ ਦੇ।
ਲਓ ਜੀ, ਪਹਿਲਾਂ ਕਹਿੰਦੇ ਮਾਨ ਸਿੰਘ ਗੇਟ ਦੇ, ਹੁਣ ਕਿੱਥੋਂ ਦਾ ਰਹਿਣ ਵਾਲਾ?
ਵੀਰੇ ਬਿਹਾਰ ਦੇ, ਮਾਨ ਸਿੰਘ ਰੋਡ ਤੇ ਨਹੀਂ ਬੋਲਦੇ।
ਬਿਹਾਰ ਸਿੰਘ, ਬਿਹਾਰ ਦੇ, ਬਿਹਾਰ ਦੇ।
ਪੜਦੇ ਵੀ ਆ, ਪੜਦੇ ਵੀ।
ਮਾਂ ਕਿੱਥੇ ਦੀ? ਬੁਲਾ
ਮਾਂ ਨੂੰ ਬੁਲਾਓ, ਤੈਨੂੰ ਦੱਸੋ ਭਾਈ।
ਕਿੱਥੇ ਆ?
ਖਿਡੌਣੇ ਲੈਣ ਗਈ ਆ ਭਾਈ, ਹੁਣ ਨਹੀਂ ਵਿਕੂਗੇ।
ਨੰਬਰ ਦੇ ਉਹਦਾ, ਲਾਓ ਨੰਬਰ ਵਾਲਾ ਫੋਨ।
ਪਰ ਭਾਈ ਤੁਹਾਨੂੰ ਤਾਂ ਅੱਜ ਪੰਡੀਰ ਮਿਲੇਗੀ ਅੱਠ ਤੁਹਾਨੂੰ ਅੱਠ ਵਜੇ ਪੰਡੀਰ ਮਿਲੇਗੀ ਤੁਹਾਨੂੰ ਕਿਹਾ ਰਾਤੀ।
ਬਿਹਾਰ ਦੇ ਆ ਸਾਰੇ ਫੱਲੇ ਵੀ।
ਹੁਣ ਵਿਕੂਗੇ।
ਬਿਹਾਰ ਇਹਨਾਂ ਤਾਂ ਪਜਾਮਾ ਬਣਾ
ਮਾਂ ਨੂੰ ਸੱਦੋ ਨਾ, ਮਾਂ ਨੂੰ ਵੇਖੋ ਸਾਹਮਣੇ।
ਵੀਰੇ ਹੁਣ
ਨਾਲਾ ਨਹੀਂ ਕਹਿੰਦੇ ਕੱਖ।
ਵੀਰੇ ਨਹੀਂ ਵਿਕੂਗੇ ਸੱਚੀ।
ਚੱਲ ਫਿਰ ਕਰ ਮੂੰਹ ਉਧਰ ਨੂੰ।
ਭਾਈ ਵਿਕੂਗੇ
ਨਹੀਂ, ਇੱਕ ਮਿੰਟ ਖਲੋ ਜਾ, ਦੱਸ ਦੇ ਵੀ ਅਸੀਂ ਕਿੱਥੋਂ ਦੇ ਰਹਿਣ ਵਾਲੇ ਆ।
ਦੱਸੋ ਕਿੱਥੋਂ ਦੇ ਰਹਿਣ?
ਕਿੱਥੋਂ ਦੇ ਰਹਿਣ ਵਾਲੇ ਜੇ?
ਬਿਹਾਰ ਦੇ ਵੀ।
ਬਿਹਾਰ ਦੇ ਤੇ ਪੰਜਾਬੀ ਪ੍ਰੋਪਰ ਬੋਲਣ ਦੇ ਜੇ। ਜਿਹੜੇ ਲੋਕ ਕਹਿੰਦੇ ਨੇ ਨਾ ਇਹ ਸਾਰੇ ਪ੍ਰਵਾਸੀ ਜੇ, ਸਾਨੂੰ ਭੁਲੇਖਾ ਲੱਗ ਗਿਆ ਚੰਗਿਆਂ ਭਲਿਆਂ ਨੂੰ ਵੀ ਪੰਜਾਬੀ ਆ, ਸਾਨੂੰ ਬੇਵਕੂਫ ਬਣਾਤਾ ਇਹਨਾਂ ਨੇ।
ਜਿਹੜੇ ਨਿਆਣੇ ਅੰਗਰੇਜ਼ੀ
ਭਾਈ ਹੁਣ ਨਹੀਂ ਵਿਕੂਗੇ ਸੱਚੀ।
ਪੱਕੀ ਗੱਲ ਆ?
ਪੱਕੀ ਗੱਲ ਆ।
ਪੱਕੀ ਗੱਲ ਆ।
ਅੱਜ ਤੋਂ ਬਾਅਦ ਇੱਥੇ ਨਹੀਂ
ਜਾਓ, ਜਾ ਕੇ ਸਕੂਲ ਸਕੂਲ ਜਾਓਗੇ।
ਨਹੀਂ ਨਹੀਂ
ਹੈਂ?
ਇਹ ਨਹੀਂ ਵੀ ਇੱਥੇ ਨਹੀਂ ਕਿਤੇ ਨਹੀਂ ਬਾਬਾ ਜੀ, ਇਹਨੂੰ ਕਿ ਇਹ ਨਹੀਂ ਵੀ ਇੱਥੋਂ ਛੱਡ ਕੇ ਇੱਥੇ
ਫੜ ਲੈਣਾ। ਛੱਡ ਦਈਏ ਜੀ ਇਹਨਾਂ ਨੂੰ?
ਨਹੀਂ ਵੀਰੇ, ਨਹੀਂ।
ਇੱਕ ਮੌਕਾ ਦੇ ਦਈਏ ਨਾ।
ਆ ਵੀਰੇ, ਹੁਣ ਨਹੀਂ ਵਿਕੂਗੇ।
ਜਾਓ ਫਿਰ ਭਾਜੀ।
ਨਿਕਲ ਜਾ, ਨਿਕਲ ਜਾ ਹੁਣ ਪੁੱਤੇ।
ਇਹ ਪੁਰਾਣਾ, ਮੈਂ ਜਦੋਂ ਕੰਮ ਕਰਦਾ ਹੁੰਦਾ, ਬਹੁਤ ਸਮੇਂ ਪੁਰਾਣਾ।
ਆਇਡੈਂਟੀ ਕਾਰਡ ਕੀ ਹੈ?
ਉਹ ਨਹੀਂ।
ਆ ਲੈ।
ਆ ਲੈ।
ਆ ਆ ਜੇ।
ਆ ਆ ਕੰਮ ਜੀ ਹਾਂ।
ਹੁਣ ਦੱਸ।
ਤੂੰ ਸਿੱਖਿਆ, ਦੱਸ ਮੈਨੂੰ।
ਤੂੰ ਦੇਖਿਆ ਦੇਖਿਆ ਦੱਸ ਨਹੀਂ।
ਫਿਰ ਇਹ ਕੀ ਨਿਕਲਿਆ, ਦੱਸ?
ਆ ਕੀ ਮੰਗਣੋਂ ਹਟਦਾ ਕਿ ਨਹੀਂ ਦੱਸ? ਆ ਆ ਵੇਖ ਲਓ ਸੰਗਤ ਜੀ, ਆ ਵੇਖ ਲਓ, ਜਿਹੜੇ ਕਹਿੰਦੇ ਆ ਕਿ ਮੰਗਣ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ। ਵੇਖ ਲਓ।
ਆਹ ਵੇਖ ਲਓ ਕੰਮ ਇਹਨਾਂ ਦੇ।
ਸਿਰ ਤੇ ਦਸਤਾਰ ਬੰਨ ਕੇ ਤੇ ਤਮਾਕੂ ਜੇਬ ਚੋਂ ਨਿਕਲਿਆ।
ਤਮਾਕੂ ਬੋਝੇ ਚ ਪਾਏ ਇਹਨਾਂ ਨੇ। ਇਹ ਗੁਰੂ ਘਰਾਂ ਦੇ ਬਾਹਰ ਮੰਗਦੇ ਆ, ਹੋਟਲਾਂ ਦੇ ਨਾਂ ਤੇ ਪੈਸੇ ਲੈਂਦੇ ਲੋਕਾਂ ਤੋਂ।
ਜਿਨ੍ਹਾਂ ਨੂੰ ਬਹੁਤੀ ਤਕਲੀਫ ਹੈ ਨਾ, ਘਰ ਲੈ ਜਾਓ ਆਪਣੇ ਇਹਦੇ, ਇਹਨੂੰ ਆਪਣੇ ਘਰ ਲੈ ਜਾਓ। ਫੜ।
ਇੱਥੋਂ ਹੁਣ ਤੂੰ ਬੰਦਿਆਂ ਵਾਂਗੂ ਨਿਕਲ ਜਾ, ਮੈਂ ਤੈਨੂੰ ਦੱਸਾਂ ਗੱਲ।
ਬੰਦਿਆਂ ਨੂੰ ਚੱਲ ਜਾ ਇੱਥੋਂ, ਤੈਨੂੰ ਦੱਸਦਾ ਹੀ।
ਤੇਰਾ ਤੇਰੀ ਸੇਵਾ ਹੋ ਜਾਣੀ, ਚੱਲ ਨਿਕਲ ਜਾ ਇੱਥੋਂ।
ਨਿਕਲ ਜਾ ਇੱਥੋਂ।
ਮੈਂ ਦੱਸਾਂ, ਤੇਰੇ ਹੋਟਲਾਂ ਵਾਲਿਆਂ ਨੂੰ ਲੈਣਾ, ਦੂਜੇ ਨੂੰ ਬੰਦੇ ਬਣਾ ਦਾਂਗੇ।
ਹੋਟਲ ਵਾਲੇ ਵੀ ਚੁੱਕਣੇ ਤੇਰੇ ਸਾਰੇ।
ਗੰਦ ਪਾਇਆ ਤੁਸੀਂ ਜਿਹੜਾ। ਸਿੱਧੀ ਕਰ ਆ ਬਾਂਹ, ਸਿੱਧੀ ਕਰ।
ਸਿੱਧੀ ਬਾਂਹ ਕਰ।
ਆਹ ਬਾਂਹ ਸਿੱਧੀ ਕਰ।
ਇੱਕ ਬੰਨੇ ਤੂੰ ਖੰਡਾ ਛਪਾਇਆ, ਇੱਕ ਬੰਨੇ ਤੂੰ
ਤੈਨੂੰ ਭੈਣ ਚੋ ਕੋਈ ਅਕਲ ਹੈਗੀ ਤੈਨੂੰ ਕਿ ਨਹੀਂ?
ਯਾਰ, ਤੂੰ ਸਾਰੇ ਧਰਮਾਂ ਨੂੰ ਬਦਨਾਮ ਕਰਨ ਡਿਆ।
ਦੋਵੇਂ ਦੋਵੇਂ ਸਤਿਕਾਰਯੋਗ ਧਰਮ ਨੇ ਤੇ ਤੂੰ ਦੋਵਾਂ ਨੂੰ
ਟੀਕਾ ਲਾਉਂਦਾ ਨਹੀਂ, ਸੱਚ ਦੱਸ ਦੇ ਮੈਨੂੰ।
ਕਿਹੜਾ ਆ?
ਗੱਲ ਸੁਣ।
ਕੀ ਆ?
ਕੀ ਕਰਨੇ
ਭਾਈ? ਕੀ ਆ?
ਕਿਹੜੀਆਂ ਫੋਟੋ ਕੀ ਇਹਨੇ ਉਹਨਾਂ ਕੋਲ ਪੈਸੇ ਮੰਗਣ ਡਿਆ ਤੂੰ?
ਸੌਰੀ, ਕੀ ਆ ਭਾਈ?
ਆਓ ਤੇ ਚਲੋ, ਤੇ ਚਲੋ।
ਆ ਜਾ, ਆ ਜਾ, ਉਧਰ ਆ ਬੰਨੇ।
ਬਾਈ ਥੱਲੇ ਬੈ, ਥੱਲੇ ਬੈ, ਥੱਲੇ ਬੈ, ਥੱਲੇ ਬੈ, ਥੱਲੇ ਬੈ।
ਭਈਆ ਥੱਲੇ
ਥੱਲੇ ਬੈ।
ਮੈਂ ਕੁਝ ਕਹਿੰਦੇ ਸੁਣੋ, ਮੈਂ ਵਿਆਹ ਤੂੰ।
ਇਹੋ ਹੀ ਹੈ ਨਾ, ਆ ਗਿਆ ਨਾ ਕਾਬੂ।
ਥੱਲੇ ਬੈ, ਥੱਲੇ ਬੈ।
ਬਾਬਾ ਜੀ, ਇਹ ਦਮਾਲੇ ਬੰਨ ਕੇ ਸਿਰ ਤੇ ਸਜਾ ਕੇ ਤੇ ਪੈਸੇ ਮੰਗਦੇ ਲੋਕਾਂ ਕੋਲ।
ਥੱਲੇ ਬੈ ਯਾਰ, ਥੱਲੇ ਬੈ, ਥੱਲੇ ਬੈ।
ਭਾਈ, ਫੋਟੋ ਵੇਚਣੇ ਮੈਗਨੇਟ ਪੰਜਾਹ ਰੁਪਏ ਦੀ।
ਫੋਟੋ ਨਹੀਂ ਵੇਚਣ ਡਿਆ ਤੂੰ।
ਭਾਈ, ਮੈਗਨੇਟ ਵੇਚਣੇ ਪੰਜਾਹ ਰੁਪਏ ਦੀ।
ਆ ਇੱਕ ਹੋਰ।
ਆਹ ਨੰਬਰ ਆਪਣਾ।
ਠੀਕ ਹੈ ਮੈਨੂੰ।
ਇੱਕ ਆਹ ਹੀ।
ਪੰਜਾਹ ਰੁਪਏ
ਇਹਦੇ ਹੋਰ ਵਾਲਾ ਜੇ ਬਾਬਾ ਜੀ ਹਟਾ।
ਉਹਨਾਂ ਨੂੰ ਕਹਿਣ ਡਿਆ ਵੀ ਫੀਸ ਦੇਣੀ ਆ, ਪੈਸੇ ਦੇ ਦਿਓ।
ਨਹੀਂ, ਪੰਜਾਹ ਰੁਪਏ ਦੀ ਮੈਗਨੇਟ ਵੇਚਣੇ।
ਆ ਵੇਖਿਆ ਨਾ?
ਭਾਈ, ਮੈਂ ਉਹਨਾਂ ਵਿੱਚੋਂ ਨਹੀਂ ਹੈਗਾ ਸੱਚੀ ਵੀਰ ਜੀ, ਮੈਂ
ਰੁਕ ਜਾ, ਰੁਕ ਜਾ। ਨਹੀਂ ਜੇ ਹੈਗਾ ਯਾਰ, ਜੇ ਨਹੀਂ ਹੈਗਾ ਤਾਂ ਛੱਡ ਦਾਂਗੇ ਤੈਨੂੰ ਉਸੇ ਵੇਲੇ।
ਤੁਹਾਡੀ ਤੁਹਾਨੂੰ ਕੀ ਪ੍ਰੋਬਲਮ? ਚੰਗੇ ਭਲੇ ਕੰਮ ਕਰੋ। ਕਾਹਦੀ ਮਦਦ ਕਰੀਏ ਤੁਹਾਡੀ ਓਏ? ਦੱਸੋ ਮੈਨੂੰ।
ਭਾਜੀ, ਮੈਂ ਉਦਾਂ ਨਹੀਂ ਹੈਗਾ ਪੁੱਛ।
ਨਹੀਂ ਨਹੀਂ, ਤੁਹਾਡੀ ਕਾਹਦੀ ਮਦਦ ਕਾਹਦੀ ਕਰੀਏ, ਦੱਸੋ।
ਇਹਨਾਂ ਨੇ ਬਦਨਾਮ ਕੀਤਾ ਸਿੱਖਾਂ ਨੂੰ ਕਿ ਭੀਖ ਮੰਗ ਕੇ ਖਾਣੇ।
ਗੁਰੂ ਘਰ ਅੱਗੇ ਜ਼ਿਆਦਾ ਨਾ।
ਗੁਰੂ ਘਰ ਅੱਗੇ ਮੰਗਣ ਦੇ ਫਿਰ ਉਹ ਵੀ।
ਦਿਮਾਗ ਤੁਹਾਡਾ ਖਰਾਬ ਹੋਇਆ।
ਜਿੱਥੋਂ ਜਿੱਥੋਂ ਦਾਤਾਂ ਮਿਲਦੀਆਂ ਵਾ ਤੇ ਇਹ ਮੰਗਤੇ ਬਣ ਕੇ ਉੱਥੇ ਤੇ ਸਾਡਾ ਜਲੂਸ ਕੱਢਣ ਦੇ ਤੁਸੀਂ।
ਉਹ ਮੇਰੀ ਇੱਕ ਗੱਲ ਸੁਣ ਲਾ, ਸੁਧਰਨਾ ਕਿ ਪਰਚਾ ਦਰਜ ਕਰਾਉਣਾ, ਇਹ ਦੱਸ।
ਦੋ ਗੱਲਾਂ ਦੋ ਹੀ।
ਮੁੱਕ ਦੀਆਂ ਗੱਲਾਂ ਦੋ ਦੱਸੋ, ਹਟਣਾ ਤੇ ਪਰਚਾ ਦਰਜ ਕਰਾਉਣਾ। ਨਹੀਂ ਨਹੀਂ, ਮੈਨੂੰ ਬਸ ਦੋ ਗੱਲਾਂ, ਰੁਕ ਖਲੋ ਜਾ ਇੱਕ ਮਿੰਟ। ਪਰਚਾ ਦਰਜ ਕਰਾਉਣਾ ਕਿ ਹਟਣਾ?
ਹਟਣਾ।
ਆ ਇੰਨੀ ਸੰਗਤ ਖਲੋਤੀ ਆ, ਇਹਨਾਂ ਸਾਹਮਣੇ ਕਹਿ ਦੋ ਵੀ ਅੱਜ ਤੋਂ ਬਾਅਦ ਸੰਗਤ ਕੋਲ ਅਸੀਂ ਪੈਸਾ ਨਹੀਂ ਮੰਗਾਂਗੇ ਕੋਈ ਵੀ। ਜੇ ਪੈਸੇ ਮੰਗੇ ਵੀ ਤੁਹਾਡਾ ਕੋਈ ਮਰ ਗਿਆ, ਕੋਈ ਫੀਸ ਦੇ ਦਿਓ, ਤੇ ਤੁਹਾਨੂੰ ਬੰਦੇ ਦੇ ਪੁੱਤ ਬਣਾ ਦਾਂਗੇ ਜੇ ਤੁਸੀਂ ਅੰਮ੍ਰਿਤਸਰ ਦੀ ਧਰਤੀ ਤੇ ਜਾ।
ਕੱਲ ਪਰਸੋਂ ਭਾਈ ਕਿਸੇ ਨੇ ਮੇਰੇ ਪੈਸੇ ਪੜ੍ਹਾਈ ਤੇ ਪੜ੍ਹ ਸਕੂਲ ਮੈਂ ਜਾਂਦਾ ਹੀ ਨਹੀਂ ਉਹ।
ਇਹ ਅਨੰਦਪੁਰ ਸਾਹਿਬ ਵੀ ਇਦਾਂ ਹੀ ਸੀ।
ਇਹਨੇ ਵੀਰ ਦੀ ਇਹ ਵੀਰ ਦੀ
ਆਹ ਲੋ ਮੈਂ ਕਹਾਂ
ਇਹ ਨਵਾਂ ਕੰਮ ਹੈ, ਦਮਾਲੇ ਬੰਨ ਕੇ
ਅਨੰਦਪੁਰ ਸਾਹਿਬ।
ਆਹੋ ਆਹੋ ਆਹੋ।
ਇਹ ਦਿੰਨੇ ਆ, ਦਿੰਨੇ ਪੜਨ ਵਾਲੇ ਪੈਸੇ ਦਿੰਨੇ ਇਹਨਾਂ ਨੂੰ।
ਠੀਕ।
ਇਹ ਹਟਣਾ ਵਾ, ਇੱਥੋਂ ਦੇ ਰਹਿਣ ਵਾਲੇ ਹੀ, ਇਸ ਕਰਕੇ ਇਹਨਾਂ ਨੂੰ ਕਹਿਣ ਡਿਆ ਵੀ ਕਿਤੇ ਨਾ
ਹਾਂਜੀ ਵੀਰ।
ਇਹ ਇਹ ਇਥੋਂ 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 ਦੇ ਲੋਕ ਨਹੀਂ,
ਇਹਨਾਂ ਚੱਲ ਜਾਣਾ ਨਹੀਂ। ਪੱਕੀ ਗੱਲ ਆ, ਵੇਖ ਲਾ, ਚੱਲ ਜਾ।
ਇਹ ਲੋਕ ਲੋਕ ਇਹ ਸੰਡਿਆ
ਤੂੰ ਹਟਣਾ ਕਿ ਜਾਂ ਅੰਦਰ ਜਾਣਾ?
ਤੂੰ ਹਟਣਾ ਕਿ
ਇਹ ਨਾਲ
ਹਟਣਾ ਹੀ ਆ ਜੀ ਮਹਾਰਾਜ, ਹਟਣਾ ਹੀ ਆ, ਅਸੀਂ
ਚੱਲ ਫਿਰ ਜਾ, ਨਿਕਲ ਜਾ ਫਿਰ।
ਜਾ ਚੱਲ ਜਾ, ਜੇ ਸੰਗਤ ਕੋ
ਤੇ ਆਪ ਬੱਚਿਆਂ
ਨਹੀਂ ਫੇਰ
ਪੈਸਾ ਮੰਗਿਆ
ਉਹਦੇ ਹਟਣਾ ਹੀ
ਕੰਮ ਨਹੀਂ ਇਹ ਕਰਨਾ, ਇਹ ਨਹੀਂ ਉਹ ਚੱਲਣਾ ਕੰਮ ਇੱਥੋਂ।
ਕਿਸੇ
ਜਿਹੜੀ ਜਿਹੜਾ ਜਿਹੜਾ ਆ ਮੈਂ ਤੈਨੂੰ ਮੈਂ ਤੈਨੂੰ ਦੱਸ ਦਵਾਂ, ਜਿਹੜਾ ਆ ਨਹੀਂ ਇਹ ਹਿਲਣ ਵਾਲੇ, ਇਹ ਭਾਲਲੇ, ਇਹਨੇ ਨਹੀਂ ਲੜਨਾ ਇਹਨਾਂ ਨੇ।
ਤੁਸੀਂ ਸ਼ਾਮ ਦੇ ਟਾਈਮ ਤੁਸੀਂ ਸ਼ਾਮ ਨੂੰ ਵੇਖਿਓ।
ਉਹ ਸਾਹਮਣੇ ਕੀ ਆਪਣੀ ਦੁਕਾਨ ਭਾਜੀ।
ਇਹ ਭਾਲਲੇ, ਇਹ ਨਹੀਂ ਲੜਨਾ ਇਹਨਾਂ ਨੇ, ਭਾਲਲੇ ਆ।
ਇਹ ਨੀਲੀ ਪੱਗ ਵਾਲੇ ਨੂੰ ਤੁਸੀਂ ਹੁਣ ਸ਼ਾਮ ਕਹਿਤਾ ਨਾ, ਤਾਂ ਸ਼ਾਮੀ ਵੇਖਣਾ
ਅਨੰਦਪੁਰ ਸਾਹਿਬ ਆਉਂਦੇ ਆ।
ਹਾਂ
ਇਹਨੇ ਫੇਰ ਇਹੋ ਕਹਿਣਾ ਮੇਰੇ ਪਾਪਾ ਜੀ ਪੂਰੇ ਹੋ ਗਏ ਆ,
ਹਾਂ, ਇਹ ਮੈਂ ਫੜ ਲਿਆ, ਮੈਂ ਫੜ ਲਿਆ
ਤੇ ਨੰਬਰ ਤੁਹਾਡਾ ਤੁਹਾਡੇ ਤੁਹਾਡੇ
ਓਏ ਤੁਸੀਂ ਦੇਖੋ, ਉਹ ਤੁਸੀਂ ਵੇਖੋ ਸ਼ਾਮੀ ਫੇਰ ਤੁਹਾਡੇ
ਸ਼ਰੇਆਮ।
ਉਹ ਤੁਹਾਨੂੰ ਮੈਂ ਦੂਰ ਕੇ ਗੱਲ ਕਰਦਾ ਤੁਹਾਡੇ ਨਾਲ, ਠੀਕ ਹੈ?
ਕੋਲ ਹੋਏਗਾ। ਸੱਤ ਵਜੇ ਬਾਅਦ ਤੁਸੀਂ ਦਰਸ਼ਨ ਦਿਓ।
ਮੈਂ ਨੰਬਰ ਹੈਗਾ ਵੀਰ ਜੀ ਮੇਰਾ ਨੰਬਰ ਚਾਰ ਜ਼ੀਰੋ ਅੱਠ ਵਾਲਾ।
ਇਹ ਨੀਲੀ ਪੱਗ ਵਾਲਾ, ਨੀਲੀ ਪੱਗ ਵਾਲਾ, ਤੂੰ ਸ਼ਾਮੀ
ਆਹੋ, ਤਾਂ ਮੈਂ ਗੱਲ ਕਰਦਾ ਦੂਰ।
ਇੱਕ ਮਿੰਟ ਗੱਲ ਸੁਣ ਲਓ।
ਵੇਖਣਾ ਇਹ ਨੀਲੀ ਪੱਗ ਵਾਲਾ ਸ਼ਾਮੀ ਤੁਸੀਂ ਵੇਖਣਾ, ਇਹਨੇ ਕਹਿਣਾ ਬਾਬਾ ਐ ਨਹੀਂ ਸੁਧਰਨਾ।
ਇਹ ਕਹਿਣ ਡਿਆ ਵੀ ਜਿਹੜਾ ਨੀਲੀ ਪੱਗ ਵਾਲਾ ਵਾ, ਇਹ ਨਹੀਂ ਸੁਧਰਨ ਵਾਲਾ। ਇਹਨੂੰ ਇਹਨੂੰ
ਇਹਨੇ ਹਰ ਕਿਸੇ ਨੂੰ ਇੱਕੋ ਗੱਲ ਕਹਿਣੀ ਆ, ਮੇਰੇ ਪਾਪਾ ਜੀ ਪੂਰੇ ਹੋ ਗਏ ਆ, ਮੇਰੇ ਘਰ ਦੀ ਮਦਦ ਕਰੋ, ਮੈਂ ਕੋਈ ਬਹੁਤ ਜ਼ਿਆਦਾ ਮੇਰੇ ਘਰ ਦਾ ਰਾਸ਼ਨ
ਮੇਰੀ ਮੇਰੀ ਮੇਰੀ
ਹੁਣੇ ਫੜਿਆ, ਵੇਖੋ ਹੁਣ ਭੱਜ ਭੱਜ ਕੇ
ਨਹੀਂ ਹੈਗਾ।
ਮੇਰੀ ਬੇਨਤੀ ਸੁਣੋ, ਜੇ ਤੇ ਇਹ ਗਏ ਸੁਧਰ,
ਮਗਰ।
ਐ ਨਹੀਂ ਸੁਧਰਦਾ ਨੀਲੀ ਪੱਗ।
ਅਸੀਂ ਅੰਮ੍ਰਿਤਸਰ ਦੇ ਆ।
ਓਏ ਭਾਜੀ ਨਸ਼ਾ ਕਰਦਾ ਜੇ ਇਹ ਫੋਟੋਆਂ ਵੇਚ।
ਮੈਂ ਕਿਹਾ ਤੁਹਾਡੀ ਗੱਲ ਮੰਨ ਗਿਆ।
ਇਹਨੂੰ ਮੈਂ ਬੜੀ ਬੜੀ ਕਿਹਾ, ਮੈਂ ਕਿਹਾ ਕਾਕਾ ਨਸ਼ਾ ਨਾ ਕਰ, ਬਾਬਾ ਜੀ ਦੀ ਫੋਟੋ ਵੇਚ ਕੇ ਬੜਾ ਬਾਬਾ ਬਾਬਾ। ਇਹ ਨਹੀਂ ਸੁਧਰਦਾ ਭਾਜੀ, ਇਹ ਨਹੀਂ ਸੁਧਰ ਸਕਦਾ।
ਇੱਕ ਵਾਰੀ ਛੱਡ ਕੇ ਮੈਂ ਪਤਾ ਨਹੀਂ ਕਿੰਨੀ ਵਾਰੀ ਫੜਿਆ ਵਾ।
ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਜੇ ਇਹ
ਜੋ ਮਰਜ਼ੀ ਕਰੋ, ਪਰਾਂ ਜਾਓ। ਗੁਰੂ ਘਰ ਦੇ ਸਾਹਮਣੇ
ਤੁਸੀਂ ਦੋ ਟਾਈਮ ਆਵੋ ਤੇ ਤੁਹਾਨੂੰ ਦੋਨੋਂ ਟਾਈਮ ਮਿਲੇਗਾ।
ਲੋਕ
ਇੱਕ ਤੇ ਟਾਈਮ ਹੁਣ ਇੱਕ ਰਾਤ ਦੇ ਦੋ ਅੱਠ ਵਜੇ ਤੁਸੀਂ ਦਰਸ਼ਨ ਦਿਓ, ਤੁਹਾਨੂੰ ਉੱਥੇ ਦਸ ਪੰਦਰਾਂ ਫਿਰ ਬੱਚੇ ਜਿਨ੍ਹਾਂ ਦੀਆਂ ਮਾਵਾਂ ਉੱਥੇ ਬੈਠੀਆਂ ਹੋਣਗੀਆਂ, ਬੱਚੇ ਅੱਡੇ ਅੱਡੇ ਛੋਟੇ
ਸਾਡਾ ਗੁਰੂ ਆ ਤੇ
ਇਹਨੇ ਭਾਜੀ ਮੇਰੀ ਸ਼ਕਲ ਵੇਖ ਲਈ ਨਾ,
ਛੋਟੇ, ਤੁਹਾਨੂੰ ਤਾਂ ਫੋਟੋਆਂ ਹੱਥ 'ਚ ਫੜੀਆਂ ਹੋਈਆਂ।
ਮੈਂ ਵੇਖਿਆ ਉਹ ਬਾਹਰੋਂ ਆਏ ਸੀ, ਉਹਨਾਂ ਨੂੰ ਕਹਿਣ ਡਿਆ ਵੀ ਮੈਗਨੇਟ ਲੈ ਲਓ,
ਇਹਨਾਂ ਕੰਮ ਹੀ ਹੋਈ ਆ।
ਇਹਨਾਂ ਦਾ ਭਾਜੀ ਰੋਜ਼ ਦਾ ਕੰਮ ਹੈਗਾ ਮਾਲਕੋ।
ਮੇਰੀ ਮੇਰੀ ਫੀਸ ਫੀਸ ਜਾ ਕਹਿਣ ਡਿਆ ਸੀ ਮੇਰੇ ਬਾਪ ਦਾ ਐਕਸੀਡੈਂਟ ਹੋਇਆ, ਮੈਂ ਫੜਿਆ
ਇਹ ਦਿਹਾੜੀ ਤੁਸੀਂ ਰਾਤੀ ਅੱਠ ਵਜੇ ਆਓ, ਅੱਠ ਵਜੇ ਆ ਕੇ ਦਿਓ ਦਰਸ਼ਨ, ਤੁਹਾਨੂੰ ਪੰਦਰਾਂ ਛੋਟੇ ਛੋਟੇ ਬੱਚੇ ਮਿਲਣਗੇ, ਫੋਟੋਆਂ ਹੱਥ ਫੜੀਆਂ।
ਅੱਜ ਹੀ ਆਵਾਂਗੇ। ਮੇਰੀ ਗੱਲ ਸੁਣੋ, ਇਹ ਕਹਿੰਦੇ ਰਾਤ ਨੂੰ ਅੱਠ ਵਜੇ ਅੱਜ ਹੀ ਆਵਾਂਗੇ ਅਸੀਂ।
ਅੱਜ ਆਓ, ਸਵੇਰੇ ਆਓ, ਸਵੇਰੇ ਫਿਰ ਤੁਹਾਨੂੰ ਆਇਓ ਸੱਤ ਵਜੇ ਤੋਂ ਬਾਅਦ, ਸ਼ਾਮੀ ਸੱਤ ਵਜੇ ਤੋਂ, ਸਵੇਰੇ ਸੱਤ ਵਜੇ ਤੋਂ ਲਾ ਕੇ ਫਿਰ ਤੁਸੀਂ ਆ ਕੇ ਵੇਖੋ,
ਇਹ ਸਾਰੇ ਵਿਹਲੇ ਜਾਣਗੇ, ਸਾਰੇ ਵਿਹਲੇ ਜਾਣਗੇ।
ਘੰਟੇ ਕੇ ਬਾਅਦ ਤੁਸੀਂ ਵੇਖ ਲਿਓ, ਇਹਨੇ ਉਹ ਕੁਝ ਕਰਨਾ ਵਾ।
ਕਿਉਂਕਿ ਹੁਣ ਗਰਮੀ ਗਈ ਨਾ, ਚਲੇ ਗਏ ਘਰ ਦਿਹਾੜੀ ਪਾ ਕੇ। ਇਹਨਾਂ ਨੇ ਸੱਤ ਵਜੇ ਤੋਂ ਬਾਅਦ ਫਿਰ ਇੱਥੇ ਆਣਾ ਤੁਹਾਨੂੰ।
ਇਹ ਦਿਹਾੜੀ ਮੋਟੀ ਪੈਂਦੀ ਇਹਨਾਂ ਦੀ ਇੱਥੇ।
ਉਹ ਮਾਰੇ ਦੋ ਦੋ ਢਾਈ ਢਾਈ ਹਜ਼ਾਰ ਰੁਪਏ ਲਾਈਂਦੇ ਜੇ ਬਾਬਾ ਜੀ, ਦੁਕਾਨ ਦਾ ਫੁੱਦੂ ਬੈਠੇ ਹੋਏ ਆ ਹਾਂ
ਆਹ ਜਿਹਨੇ ਜਿਹੜੇ ਮੈਂ ਸਮਝ ਹੁਣ ਜਿਹੜੇ ਬੰਦੇ ਨੇ ਦੋ ਚਾਰ ਹਜ਼ਾਰ ਦਿਹਾੜੀ ਪਾਉਣੀ ਆ, ਉਹਨੂੰ ਮਿਹਨਤ ਕਰਨ ਦੀ ਕੀ ਲੋੜ ਆ? ਇਹ ਤੇ ਆਮ ਲੋਕਾਂ ਨੂੰ ਚਾਹੀਦਾ ਨਾ, ਨਾ ਦੇਣ ਪੈਸੇ ਇਹਨਾਂ ਨੂੰ।
ਹਾਂ, ਉਹ ਲੋਕੀ ਦਿੰਦੇ ਆ ਨਾ, ਜਦੋਂ ਕਿਸੇ ਨੂੰ ਕਿਸੇ ਨੂੰ ਕਹਿ ਦੋ ਵੀ ਰਾਸ਼ਨ ਮੇਰਾ ਮੁੱਕਿਆ ਆ, ਮੇਰਾ ਪਿਓ ਮਰ ਗਿਆ, ਉਹ ਮਰ ਗਿਆ, ਤੇ
ਲਗਾ ਕੇ ਦੇ
ਭਾਈ ਡਾਲਰ ਤੱਕ ਮਿਲਦੇ ਇਹਨਾਂ ਨੂੰ।
ਅੱਛਾ, ਇਹਨਾਂ ਨੇ ਇਹ ਜਿਹੜੇ ਡਾਲਰ ਲੋਕਾਂ ਨੇ ਦਿੱਤੇ ਨਾ ਸੰਗਤ ਨੇ, ਉਹ ਮਾੜੀਆਂ ਆਦਤਾਂ ਪਈਆਂ।
ਹਾਂ ਡਾਲਰ ਮਿਲਦੇ ਜੇ, ਉਹ ਡਾਲਰ ਭਾਜੀ ਮੰਗਦੇ ਜੇ, ਇਹਨਾਂ ਦਾ ਇੱਕ ਡਾਲਰ ਮੰਗਦੇ ਜੇ।
ਇਹਨਾਂ ਨਵਾਂ ਕੰਮ ਕਰ ਲਿਆ, ਸਿਰਾਂ ਤੇ ਪਰਨੇ ਬੰਨ ਕੇ ਉਹ ਪ੍ਰਵਾਸੀ ਭੱਜ ਗਏ ਆ,
ਹਾਂਜੀ,
ਇਹ ਸਿੱਖਾਂ ਨੂੰ ਬਦਨਾਮ ਕਰਦੇ ਪਏ ਭਾਜੀ ਇਹ ਲੋਕ।
ਭਜਾਤੇ। ਇਹ ਸਿੱਖ ਨਹੀਂ ਆ, ਇਹ ਗੱਲ ਤੇ ਮੰਨਦੇ ਜੇ ਸਾਰੇ ਨੇ ਵੀ ਸਿੱਖ ਨਹੀਂ ਹੈਗੇ।
ਨਹੀਂ ਨਹੀਂ,
ਨਹੀਂ ਨਹੀਂ,
ਇਹ ਲੋਕ ਸਿੱਖਾਂ ਦੇ ਰੂਪ ਚ ਆਣ ਕੇ ਇੱਥੇ ਜਿਹੜੇ ਕੰਮ ਪੁੱਠੇ ਸਿੱਧੇ ਕਰਦੇ ਆ।
ਸਿੱਖ ਤੇ ਕਿਰਤ ਕਰਦਾ, ਸਿੱਖ ਮੰਗਦਾ ਥੋੜਾ ਜਿਹਾ ਜੀ।
ਹਾਂ
ਨਹੀਂ ਕੋਈ ਗੱਲ ਨਹੀਂ, ਇਹਨਾਂ ਦਾ ਇਲਾਜ ਕਰਾਂਗੇ ਚੰਗੀ ਤਰ੍ਹਾਂ ਹੁਣ ਪੱਕਾ ਹੀ।
ਤੁਸੀਂ ਭਾਈ ਦੋ ਟਾਈਮ ਆਓਗੇ ਫੇਰ ਇਲਾਜ ਹੋਣਾ ਜੇ। ਇੱਕ ਟਾਈਮ ਇੱਕ ਵਾਰੀ ਤੁਸੀਂ ਕਹਿ ਕੇ ਚਲੇ ਗਏ ਨਾ, ਸੱਤ ਵਜੇ ਬਾਅਦ ਫਿਰ ਸਵੇਰੇ ਸੱਤ ਵਜੇ ਸ਼ੁਰੂ ਹੋਈ ਨਾ ਜੇ, ਸੱਤ ਤੋਂ ਦੋ ਦੇ ਵਿੱਚ।
ਤੁਸੀਂ ਅਨੰਦਪੁਰ ਤੁਸੀਂ ਅਨੰਦਪੁਰ ਸਾਹਿਬ ਇੱਕ ਮੁੰਡਾ ਫੜਿਆ ਸੀ।
ਮੈਂ ਵੇਖੀ।
ਸੱਤ ਤੋਂ ਰਾਤੀ ਗਿਆਰਾਂ ਵਜੇ ਤੱਕ, ਸਵੇਰੇ ਸੱਤ ਵਜੇ ਤੋਂ ਲੈ ਕੇ ਦੋ ਵਜੇ ਤੱਕ ਤੁਸੀਂ ਫਿਰੋ, ਫਿਰ ਕੰਮ ਹੋਣਾ ਜੇ ਬੰਦ ਬੰਦ ਨਹੀਂ ਤੇ ਕੰਮ ਨਹੀਂ ਹੋਣਾ ਜੇ ਬੰਦ।
ਪੱਕਾ ਹੋ ਗਿਆ ਤੁਹਾਡੇ ਨਾਲ। ਹੁਣ ਅਸੀਂ ਐਸਜੀਪੀਸੀ ਦਾ ਵੀ ਸਹਿਯੋਗ ਲੈ ਰਹੇ ਹਾਂ, ਅਸੀਂ ਐਸਜੀਪੀਸੀ ਦਾ ਵੀ ਸਹਿਯੋਗ ਲੈ ਰਹੇ ਹਾਂ, ਪੱਕੀ ਕਾਰਵਾਈ
ਆਪਾਂ ਬੜੀ ਵਾਰੀ ਕਹਿੰਦੇ ਆ, ਨਹੀਂ ਸੁਧਰਦੇ ਆਪਾਂ ਤੈਨੂੰ ਛੱਡ, ਆਪਾਂ ਨਹੀਂ ਦੁਕਾਨਦਾਰੀ ਕਰੀ, ਆਪਾਂ ਕੀ ਲੈਣਾ ਉਹਦਾ?
ਨਹੀਂ, ਕੋਈ ਗੱਲ ਨਹੀਂ।
ਕਿਉਂ ਨਹੀਂ ਨਹੀਂ ਸੁਧਰਿਆ ਅਸੀਂ ਹੋਈ ਨਾ, ਅਸੀਂ ਤਾਂ ਕਰਕੇ ਬੋਲਦੇ ਨਹੀਂ ਸਾਹਮਣੇ ਦੁਕਾਨ ਦਾ ਆਪਣੀ
ਪੱਕਾ ਹੱਲ ਹੋਊਗਾ ਹੁਣ। ਨਹੀਂ ਨਹੀਂ, ਕੋਈ ਨਹੀਂ ਭਾਜੀ, ਪੱਕਾ ਹੀ ਤੁਹਾਡੇ ਕੋਲ ਆਵਾਂਗੇ ਫਿਰ।
ਉਹ ਦੋ।